ਜਿੱਥੇ ਪਿੰਡ ਦੀ ਪੰਚੀ ਜਾਂ ਸਰਪੰਚੀ ਲੈਣ ਦੇ ਲਈ ਫਾਇਰ ਚੱਲ ਪਏ, ਕਿਡਨੈਪਿੰਗ ਹੋਣ ਲੱਗ ਗਈ, ਕਾਗਜ਼ ਤੱਕ ਪਾੜਨੇ ਪੈ ਗਏ, ਕੋਈ ਵਿਆਹ ਛੱਡ ਕੇ ਫਾਰਮ ਭਰਨ ਆ ਗਿਆ। ਪਰ ਇੱਥੇ ਪੰਜਾਬ ਦੇ ਇਸ ਪਿੰਡ ਨੂੰ ਦੇਖੋ, ਜਿਸਨੇ ਦੱਸ ਦਿੱਤਾ ਕਿ ਜੇ ਸੱਚਮੁੱਚ ਪਿੰਡ ਦਾ ਵਿਕਾਸ ਕਰਨਾ ਹੈ, ਆਪਣੇ ਪਿੰਡ ਦੇ ਲਈ ਕੁਝ ਕਰਨਾ ਹੈ, ਤਾਂ ਅਜਿਹੀ ਧੋਖਾਧੜੀ, ਫੋਕਟ ਦੇ ਵਿੱਚ ਪੈਸੇ ਬਹਾਣੇ ਬਿਲਕੁਲ ਵੀ ਜਾਇਜ਼ ਨਹੀਂ ਨੇ। ਇੱਕ ਛੋਟੇ ਜਿਹੇ ਤਰੀਕੇ ਦੇ ਨਾਲ ਪਿੰਡ ਦੀ ਪੰਚਾਇਤ ਵੀ ਖੜੀ ਕਰ ਦਿੱਤੀ ਤੇ ਸਹਿਮਤੀ ਦੇ ਨਾਲ ਸਰਪੰਚ ਵੀ ਚੁਣ ਲਿਆ। ਜੀ ਹਾਂ, ਗੱਲ ਕਰ ਰਹੇ ਹਾਂ ਮਾਨਸਾ ਦੇ ਪਿੰਡ ਦਿਆਰਪੁਰ ਦੀ, ਜਿੱਥੇ ਇੱਕ ਅਜਿਹਾ ਅਨੋਖਾ ਤਰੀਕਾ ਦੇਖਣ ਨੂੰ ਮਿਲਿਆ ਜਿਸ ਦੀ ਚਰਚਾ ਸੋਸ਼ਲ ਮੀਡੀਆ ਤੇ ਖੂਬ ਚੱਲ ਪਈ। ਤੁਸੀਂ ਦੇਖਿਆ ਕਿ ਕਿਵੇਂ ਨਾਮਜ਼ਦਗੀ ਫਾਰਮ ਭਰਨ ਦੇ ਲਈ ਪਿੰਡਾਂ ਦੇ ਵਿੱਚ ਕਿਹੋ ਜਿਹੇ ਕਾਰੇ ਹੋਏ, ਕਿਵੇਂ ਲੋਕ ਜਿਹੜੇ ਉਮੀਦਵਾਰ ਜਿਹੜੇ ਨੇ ਇੱਕ ਦੂਸਰੇ ਤੋਂ ਅੱਗੇ ਲੰਘਣ ਦੇ ਲਈ ਐਨੇ ਉਤਾਰੂ ਹੋ ਗਏ ਕਿ ਇੱਕ ਦੂਸਰੇ ਦੇ ਕਾਗਜ਼ ਤੱਕ ਪਾੜਨੇ ਪੈ ਗਏ, ਕਿਸੇ ਨੂੰ ਕਿਸੇ ਦੀ ਕਿਡਨੈਪਿੰਗ ਤੱਕ ਕਰਾਣੀ ਪੈ ਗਈ, ਕਿਤੇ ਫਾਇਰ ਤੱਕ ਚੱਲ ਪਏ, ਕੋਈ ਵਿਆਹ ਛੱਡ ਕੇ ਦੌੜਾ ਆਇਆ ਕਿ ਮੈਂ ਆਪਣੀ ਪੰਚੀ ਸਰਪੰਚੀ ਦੇ ਫਾਰਮ ਜਮ੍ਹਾਂ ਕਰਾ ਦਾਂ। ਪਰ ਇੱਥੇ ਪੰਜਾਬ ਦੇ ਇਸ ਪਿੰਡ ਨੇ ਬਿਲਕੁਲ ਵੀ ਅਜਿਹਾ ਨਹੀਂ ਕੀਤਾ, ਕੋਈ ਧੋਖਾਧੜੀ, ਕੋਈ ਸ਼ੋਸ਼ੇਬਾਜ਼ੀ ਨਹੀਂ ਕੀਤੀ, ਫੋਕਟ ਦੇ ਵਿੱਚ ਪੈਸੇ ਬਹਾਣ ਨੂੰ ਟਿੱਚ ਸਮਝਿਆ, ਕਿਉਂਕਿ ਇਹਨਾਂ ਨੇ ਤਰੀਕਾ ਹੀ ਅਜਿਹਾ ਅਪਣਾਇਆ। ਜੀ ਹਾਂ, ਪਿੰਡ ਵਾਲੇ ਜਿਹੜੇ ਨੇ ਪਹਿਲਾਂ ਤਾਂ ਸਹਿਮਤੀ ਦੇ ਨਾਲ ਸਰਪੰਚ ਦੀ ਚੋਣ ਕਰਦੇ ਨੇ, ਜਦੋਂ ਪੰਚ ਦੀ ਚੋਣ ਕਰਨ ਦੀ ਵਾਰੀ ਆਉਂਦੀ ਹੈ ਤਾਂ ਇੱਕ ਪੰਚ ਦੀ ਚੋਣ ਤੇ ਥੋੜੀ ਜਿਹੀ ਚੋਣ ਅਟਕ ਜਾਂਦੀ ਹੈ। ਇਹਨਾਂ ਨੂੰ ਨਾ ਤਾਂ ਕੋਈ ਪੁਲਿਸ ਅਫਸਰਾਂ ਦੀ ਲੋੜ ਪਈ, ਕੋਈ ਸੁਰੱਖਿਆ ਕਰਮੀ ਦੀ ਲੋੜ ਪਈ, ਕੋਈ ਚੋਣ ਕਮਿਸ਼ਨ ਦੀ ਕੋਈ ਵੀ ਇਹਨਾਂ ਨੂੰ ਲੋੜ ਨਹੀਂ ਪਈ, ਕੋਈ ਅਬਜ਼ਰਵਰ, ਪੋਲਿੰਗ ਏਜੰਟ ਇੱਧਰ ਦੇਖਣ ਨੂੰ ਨਹੀਂ ਮਿਲਿਆ। ਇਹਨਾਂ ਨੇ ਆਪ ਅੱਗੇ ਹੋ ਕੇ ਆਪਣੇ ਪਿੰਡ ਦੇ ਲਈ ਕੁਝ ਕਰਨਾ ਚਾਹਿਆ। ਆਪ ਇਹਨਾਂ ਨੇ ਸਾਰੀਆਂ ਲੜਾਈਆਂ ਖਤਮ ਕਰਨ ਦੇ ਲਈ ਦੋ ਟੀਨ ਦੇ ਪੀਪੇ ਲਏ, ਜਿਸ ਤੇ ਫੋਟੋਆਂ ਚਿਪਕਾ ਦਿੱਤੀਆਂ ਤੇ ਪਿੰਡ ਵਾਲਿਆਂ ਨੇ ਵੀ ਲਾਈਨਾਂ ਬਣਾ ਕੇ ਅਨੁਸ਼ਾਸਨ ਦੇ ਨਾਲ ਜਿਹਨੂੰ ਉਹ ਪਸੰਦ ਕਰਦੇ ਨੇ, ਜਿਹਨੂੰ ਉਹ ਸਰਪੰਚ ਪੰਚ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਵੋਟਾਂ ਪਾਣੀਆਂ ਪਰਚੀਆਂ ਦੇ ਨਾਲ ਸ਼ੁਰੂ ਕਰ ਦਿੱਤੀਆਂ ਤੇ ਵੋਟਾਂ ਦਾ ਰਿਜ਼ਲਟ ਵੀ ਕੱਢ ਲਿਆ। ਇੱਕ ਉਮੀਦਵਾਰ ਨੂੰ 57 ਤੇ ਦੂਸਰੇ ਉਮੀਦਵਾਰ ਨੂੰ 94 ਵੋਟਾਂ ਪਈਆਂ, ਜਿਸ ਦੇ ਕਰਕੇ ਪੰਚ ਦਾ ਜਿਹੜਾ ਪੱਕਾ ਪਤਾ ਲੱਗ ਗਿਆ ਕਿ ਕਿਸ ਨੂੰ ਪੰਚ ਚੁਣਨਾ ਹੈ, ਕਿਸ ਨੂੰ ਸਰਪੰਚ ਚੁਣਨਾ ਹੈ। ਸੋ ਇਸ ਤਰੀਕੇ ਦੇ ਨਾਲ ਇਸ ਪਿੰਡ ਵਾਲਿਆਂ ਨੇ ਅਨੋਖੀ ਪਹਿਲ ਕਦਮੀ ਕੀਤੀ ਤੇ ਇਹ ਪਿੰਡ ਬਣ ਗਿਆ ਪੰਜਾਬ ਦੇ ਬਾਕੀ ਪਿੰਡਾਂ ਦੇ ਨਾਲੋਂ ਸਭ ਤੋਂ ਅਲੱਗ, ਜਿੱਥੇ ਪੰਚੀ ਸਰਪੰਚੀ ਲਈ ਕਰੋੜਾਂ ਤੱਕ ਦੀਆਂ ਬੋਲੀਆਂ ਵੀ ਲੱਗੀਆਂ, ਪੈਸਾ ਵੀ ਪਾਣੀ ਵਾਂਗੂ ਬਹਾਣ ਦੀਆਂ ਅਸੀਂ ਗੱਲਾਂ, ਅਜਿਹੀਆਂ ਚੀਜ਼ਾਂ ਦੇਖੀਆਂ। ਪਰ ਇੱਥੇ ਇਸ ਪਿੰਡ ਦੇ ਇਸ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ।